ਨਾ ਇਹ ਗੱਲ
ਉਹ ਲਿਖਾਈ ਮੈਂ ਕਰਾਉਂ, ਤੇਰੀ ਮੇਰੀ ਹੋ ਗਈ ਯਾਰ, ਲਿਖਾਈ ਮੈਂ ਕਰਾਉਂ।
ਉਹ ਫਿਰ ਲਿਖਾਈ ਤੇਰੀ ਲਿਖਾਈ ਤੇਰੀ ਹੋ ਗਈ ਸਾਰੀ।
ਲਿਖਾਈ ਮੈਂ ਕਰਾਉਂ।
ਚੱਲ ਹੋ ਗਈ ਯਾਰ।
ਚੱਲ ਕਰ ਦੇ ਬਾਈ।
ਨਹੀਂ, ਨਹੀਂ।
ਉਹ ਠੀਕ ਆ, ਹੁਣ ਲਿਖਾਈ ਉਹਦੀ ਹੋ ਗਈ, ਲਿਖਾਈ ਉਹ ਠੀਕ ਆ ਹੁਣ ਤਾਂ।
ਨਹੀਂ ਲੈਣੀ ਬਈ, ਨਹੀਂ ਨਹੀਂ ਬਈ। ਠੀਕ ਆ, 25,000 ਰੁਪਏ ਦੂੰ, ਲਿਖਾਈ ਮੈਂ ਕਰਾ ਕੇ ਦੂੰਗਾ।
ਲਿਖਾਈ ਚੱਲਦੇ ਹਾਂ।
23000, 24,000 ਰੁਪਏ ਫੜਾ ਫਿਰ।
ਨਹੀਂ, ਉਹ ਠੀਕ, ਉਹ ਠੀਕ ਆ, ਉਹ ਨਹੀਂ, ਉਹ ਨਹੀਂ, ਉਹ ਸਾਰਾ ਹੁਣ ਤਾਂ ਉਹ ਠੀਕ ਆ ਹੁਣ ਮੈਂ ਕਹਿੰਦਾ ਵੀ ਉਹ ਨਹੀਂ, ਠੀਕ ਆ ਹੁਣ ਤਾਂ।
ਕਰਾ ਕੇ ਦੂੰ। ਉਹ ਲਿਖਾਈ ਵੀ ਕਰਾ 24,000 ਰੁਪਏ ਲਿਖਾਈ।
100 ਰੁਪਿਆ
100 100 ਪਿੱਛੇ ਹੁਣ ਤੂੰ
100 ਰੁਪਿਆ ਮੈਂ ਨਗਦ ਮਗਰੀ ਪਿਆ ਹੋਣਾ। 500 ਤਾਂ ਗੱਲ ਆ।
ਗਿਣਿਆ ਗਿਣਿਆ
ਉਹ ਅੱਧੋ ਅੱਧ ਦੇ ਅੱਧੋ ਅੱਧ ਹੋ ਗਿਆ ਜੀ, ਮੈਂ ਕਰਦਾ ਸੀ ਬਸ।
ਅੱਗੇ ਗਿਣਿਆ ਉਹਦੇ ਬਸ ਯਾਰ, ਤੂੰ ਗਿਣਿਆ ਬਸ, ਠੀਕ ਆ। ਅਸੀਂ ਨਾ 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 ਤੇਰੇ ਤੈਨੂੰ ਕਹਿ ਮੇਰੀ ਗੱਲ ਨਾ ਤੇ ਤੈਨੂੰ ਤੇ 23 ਤਰਦੇ ਮੈਨੂੰ ਲਿਖਾਈ ਉਹ ਕਰਾਓ।
ਲਿਖਾਈ ਮੈਂ ਚੱਲ ਲਿਆ ਫੜਾ ਯਾਰ।
ਨਹੀਂ, ਲਿਖਾਈ ਤਾਂ ਮੈਂ ਕਿਹਾ ਸੀ।
ਬਸ ਓਕੇ ਬਈ।
ਫੜਾ
ਲਿਖਾਈ ਕਹਿੰਦਾ ਹੈਗਾ।
ਹਾਂ, ਠੀਕ ਆ ਗੱਲ।
ਹੁਣ ਤੂੰ 23.5 ਰਹਿ ਗਿਆ ਇਹਨੂੰ ਵਿੱਚ ਆਪ ਲਿਖਾਈ ਆਪਦੀ ਕਰਾ।
ਲੈ ਰੀਆ
ਛੱਡਦਾ ਹੈਗਾ ਆਪਣੇ ਭੈਣ ਦਾ ਫੇਰ ਵੀ ਮੇਰਾ ਭਾਣਜਾ ਜੰਮ ਨਹੀਂ ਛੱਡਦਾ ਹੈਗਾ ਇਹ।
ਹਾਂ।
ਤੇਰੀ ਪੱਠ ਵੀ ਨਹੀਂ ਦੇਖੀ, ਬੱਕਰੀ ਵੀ ਨਹੀਂ ਦੇਖੀ। ਜਾਂ ਤੁਸੀਂ ਕਿਤੇ ਮਰਜ਼ੀ ਵੇਗੀ ਯਾਰ, ਤੁਸੀਂ ਤਾਂ ਭੱਜ ਗਈ ਤੀ ਨਾ, ਥਾਪੀ ਮਾਰਦੇ ਸਿੱਧੀ ਥਾਪੀ ਤਾਂ ਵੱਜ ਗਈ ਹੁਣ।
ਮਾਰ ਰੱਖ 365 ਮਾਰ ਦੇ।
ਠੰਡਾ ਯਾਰ।
ਠੰਡ ਨੂੰ ਕੀ ਹੁੰਦਾ, ਫੇਰ ਤਾਂ ਲਹੂਗੀ।
ਆ ਗਏ ਨਾ।
ਕਰ ਦੇ ਦੇ ਲੈ ਯਾਰ, ਗੂਗਲ ਪੇ ਚੱਲਦਾ ਮੇਰੇ ਕੋਲ।
ਜਾਣਦੇ ਨਹੀਂ ਚਲਾਉਣ।
2 ਲੱਖ ਵਿਕਣਾ ਜੀ। ਅਜੇ ਹੋਏ ਨਹੀਂ ਯਾਰ।
ਆ ਹੋ ਗਏ।
ਨਾ ਨਾ, ਬੜਾ ਮੂੰਹ ਵੱਡਾ ਹੋ ਜਾਂਦਾ ਹੋ ਗਏ।
ਭਾਈ ਬੈਠਾ ਜੀ।
ਆ 100 100 ਦੀ ਕੱਢ ਲੈ।
ਬਾਈ ਸਾਡੇ ਬਾਈ।
ਸਾਡੇ ਬਾਈ ਹੋ। 3, ਗਿਣ ਲਾ ਬਾਕੀ।
4, ਦੋ ਹੋਰ ਫੜਾ, ਪੰਜ ਪੰਜ ਦਾ ਪੂਰਾ ਹੀ ਹੋ ਗਿਆ ਸਿੱਧਾ।
9, 10, 11, 12, 13, 16, 17। ਸਾਢੇ ਬਾਈ।
ਝੱਕ ਦੇ ਬੜੇ।
ਨਾ ਭਾਈ, ਛੋੜ ਕਰ ਦੇ।
ਛੋੜ ਕੋਈ ਨਹੀਂ।
ਨਾ ਛੋੜ, ਉਹ ਖੁਸ਼ ਹੋ ਕੇ ਕਰ, ਕੋਈ ਨਹੀਂ।
ਛੱਡ ਲੈ।
ਉਹ ਛੋੜ ਥੋੜੀ ਕਰ ਦੇ।
ਨਹੀਂ, 50 ਰੁਪਏ ਦੇ
ਉਹ ਸ਼ਰਮ ਕਰ ਓਏ।
ਨਹੀਂ ਆ ਵਾ 100 100 ਕਰ ਦੇ, 100 ਕਰ ਦੇ, 100 ਕਰ ਦੇ, 100 ਰੁਪਏ ਕਿੱਡੀ ਗੱਲ ਆ। 100 100 ਕਰ ਦੇ, 100 ਕਰ ਦੇ ਸਾਡੇ ਕੋਲ। ਆ ਹੱਥ ਮਾਰ, ਆ ਭਾਈ ਗਿਣ ਲਾ, ਗਿਣ ਲਾ।
ਹੁਣ ਮਾਰ।
ਨਹੀਂ ਨਹੀਂ, ਹਾਂ, ਸਾਹਮਣੇ ਗਿਣ ਲਾ ਦੇ ਕੇਰਾ। ਹਾਂ, ਨਹੀਂ ਨਹੀਂ, ਕੇਰਾ ਗਿਣ ਲਾ, ਸਾਹਮਣੇ ਗਿਣ ਲਾ ਦੇਖੀ ਇਹ।
ਉਹ ਮੈਂ ਵੀ ਕਹਾਂ ਵੇਚਣੀ ਯਾਰ।
ਹਾਂ, ਨਾ ਨਾ, ਠੀਕ ਆ ਗੱਲ, ਗਿਣ ਲਾ।
ਆ ਗਿਆ, ਆ ਗਿਆ। ਮੈਂ ਵੀ ਇਹਦੀ ਲੱਦੀ ਨਹੀਂ ਯਾਰ ਗੱਲ।
ਨਾ ਨਾ, ਠੀਕ ਆ ਗੱਲ। ਫਿਰ ਤੈਨੂੰ ਆਪਾਂ ਵੀ ਫਿਰ ਕੰਡਾਂ ਮਾਰ ਗਏ, ਤੁਹਾਡੇ ਨੂੰ ਕੀ ਫਾਇਦਾ? 100 ਭਾਈ ਤੋਂ ਮੋੜ ਤੈਨੂੰ ਤੇ ਲਿਖਾਈ ਭਾਈ ਤੂੰ ਕਰਾ।
ਲਿਖਾਈ ਕਰਾ ਜਾ ਸੀ ਕਰਾ ਕੇ ਲਿਖਾਈ।
ਆ ਜਾ ਫਿਰ ਉੱਥੇ ਹੀ ਆ ਜਾ, ਆ ਜਾ, ਆ ਜਾ ਭਾਈ।
ਗੱਲ ਉਹਦੀ ਗੱਲ ਕਹਾਂ ਕਿ ਮੈਂ
ਚਾਰ ਨਾ ਕਰ।
ਨਾ 200 ਮੈਨੂੰ ਦੇ ਬਾਈ।
ਹਾਂ, ਇਹਨੂੰ ਵੀ ਦਿਓ ਭਾਈ, ਇਹਦਾ ਹੱਕ ਬਣਦਾ।
ਮੇਰਾ ਜ਼ੋਰ ਲੱਗਾ ਮੇਰਾ ਉਹ।
ਪੂਰਾ ਲੱਗਿਆ ਭਾਈ ਜੋਰੇ ਦਾ ਆਪਣੇ ਦੇਈ।
ਹਲੋ ਜੀ।
ਉਹ ਗਾਹਕ ਨੂੰ ਭੱਗ ਗਿਆ ਓਏ, ਉਹ ਫੇਰ ਸਰਜੂ ਇਹਦੀ ਭੈਣ ਦੀ ਫਿਰ।
ਓਏ ਆ ਕੀ ਆ ਲਓ ਯਾਰ।
ਪੈਸੇ ਤੈਨੂੰ ਘੱਟ ਦੇ ਗਿਆ ਉਹ।
ਕਹੇ ਨਾ ਕਰੇ ਕੋਈ ਨਹੀਂ।
ਦੋ ਨਗ ਨੇ।
ਆਪਾਂ ਨੂੰ ਤਾਂ 400 ਦੇ ਗਿਆ।
400 ਦੇ ਗਿਆ।
ਮੈਨੂੰ ਵੀ ਮੇਰਾ ਹੱਕ।
ਹਾਂ, ਇਹਨੂੰ ਵੀ ਦੇ ਯਾਰ, ਉਹਨੂੰ ਕਹੇ ਨਾ ਗੱਲ ਕਰ। ਚੱਲ ਚੱਲ, ਤੈਨੂੰ ਦਬਾਉਣਾ ਯਾਰ। ਓਏ ਇਹਨੂੰ ਪੈਸੇ ਦਾ, ਇਹਨੂੰ ਤਾਂ ਦੇ ਦਲਾਲੀ ਦਾ ਮੈਨੂੰ ਯਾਰ।
ਮੇਰੀ ਗੱਲ ਸੁਣ।
ਨਹੀਂ, ਐਂ ਨਾ ਕਰ।
ਮੇਰੀ ਗੱਲ ਸੁਣ, ਇਹਦੇ ਨਾਲ ਗੱਲ ਹੋਈ ਵੇ, ਇਹਦੇ ਨਾਲ ਗੱਲ ਹੋਈ ਵੇ ਦਲਾਲੀ ਦੀ। ਨਾ, ਮੇਰੀ ਗੱਲ ਸੁਣ।
ਸੌਦਾ ਪਹਿਲਾਂ ਉਹਨੇ ਤੋੜਿਆ ਯਾਰ।
ਨਹੀਂ,
ਸੌਦਾ ਇਹਦਾ ਮੈਂ ਵੀ ਆ ਗਿਆ ਵਿੱਚ, ਫਿਰ ਮੈਨੂੰ ਵੀ ਦੇ ਦੇ।
ਮੇਰੀ ਗੱਲ ਸੁਣ।
ਐ ਨਹੀਂ ਯਾਰ।
ਕੋਈ ਆਈ ਗੱਲ ਨਹੀਂ, ਗੱਲ ਦਲਾਲੀ ਦੇ ਨਾਲ ਗੱਲ ਹੋਈ ਵੇ, ਖਸਮ ਇਹਨੂੰ ਦੇਣੀ।
ਨਹੀਂ ਐ ਓਏ ਇਹਦਾ ਕੰਮ ਹੀ ਦਲਾਲੀ ਕਰਨਾ ਯਾਰ।
ਉਹ ਦਲਾਲ ਇਹਨੇ ਕੱਲ ਸੌਦਾ ਕਰਾਇਆ।
ਕਿਰਾਇਆ ਤਾਂ ਹੈਗਾ ਬਾਬਾ ਫਿਰ।
ਇਹਨੇ ਸੌਦਾ ਕਰਾਇਆ ਬਾਈ, ਮੈਂ ਤਾਂ
ਉਹ ਤਾਂ ਹੁਣ ਯਾਰ ਹੱਥੋਂ ਫੜ ਕੇ ਫੜੀ ਤਾਂ ਤੈਨੂੰ ਮੈਂ ਵੀ ਦਿੰਦਾ ਜੇ ਨਹੀਂ ਆਇਆ ਉਹ ਕੋਈ ਗੱਲ ਆ।
ਓਏ ਅੱਧੋ ਅੱਧੀ ਕਰਾ ਦੇ ਓਏ, ਓਏ ਅੱਧੋ ਅੱਧੀ ਕਰਾ ਦੇ ਦਲਾਲੀ।
ਐ ਨਹੀਂ, ਐ ਨਾ
ਉਹ ਦਲਾਲੀ ਨਾਲ 200 ਰੁਪਇਆ ਕੀ ਫਰਕ ਪੈਂਦਾ?
ਵਿੱਚ ਵਾਲੇ ਯਾਰ,
ਅੱਧੋ ਅੱਧੀ ਕਰ ਲਓ।
200 ਰੁਪਇਆ ਦੇ ਦੇ ਉਹਨੂੰ।
ਵਿੱਚ ਆ ਕੇ ਵੜ ਜਾਂਦੇ ਆ। ਚੱਲ ਕੋਈ ਨਾ ਵੀ ਵਿੱਚ ਗਏ ਬਾੜਾ ਹੋਵੇ ਫੇਰ ਤਾਂ ਹੈਗਾ। ਹੁਣ ਦਲਾਲੀ ਮੱਥਾ ਤਾਂ ਆਹ ਮਰੀ ਜਾਂਦਾ, ਉਹਦਾ ਹੱਕ ਮੇਰਾ ਕਹਿੰਦਾ ਸੌਦਾ ਇਹਨੇ ਕਰਾਇਆ ਆਪਣਾ
ਤੋੜਾ ਠੀਕ ਹੈ।
ਬਾਈ ਬੰਦਾ ਵੜ ਜਾਊ, ਚੱਲ ਉਹਨੂੰ ਦੇ ਦਾ ਥੋੜੀ ਦੇ ਦੇ ਉਹਨੂੰ।
ਨਹੀਂ, ਸੌਦਾ ਇਹਨੇ ਕਰਾਇਆ ਯਾਰ।
ਚੱਲ ਕੋਈ ਨਾ, ਦੇ ਦਿਓ।
ਨਹੀਂ ਨਹੀਂ,
ਐ ਤਾਂ ਫਿਰ ਉਹ ਬਾਈ
ਇਹ ਤੁਹਾਡਾ ਯਾਰ ਮੇਰਾ ਇਹਦਾ ਹੱਕ ਨਹੀਂ ਹੈਗਾ ਵਿੱਚ ਬੋਲ। ਮੇਰੀ ਗੱਲ ਸੁਣ, ਉਰੇ ਆ, ਉਰੇ ਆ, ਤੈਨੂੰ 400 ਦੇਤਾ, ਤੁਹਾਡਾ ਕੰਮ ਨਿਬੜਿਆ, ਸੌਦਾ ਇਹਨੇ ਕਰਾਇਆ।
ਯਾਰ ਮੈਂ ਕੋਲੇ ਆ ਯਾਰ।
ਉਹ ਦੇ ਦੇ ਦੇ, ਉਹ ਦੇ ਦੇ ਇਹਨੂੰ ਸੌ ਦੇ ਦੇ।
ਖੜੇ ਨੂੰ ਜਮਾ ਦੇ ਯਾਰ।
ਉਹ ਨਹੀਂ ਸਦੀਕ ਵਿੱਚ ਆਏ ਨਹੀਂ ਬੜੀ ਦਾ।
ਆ ਫੜ, ਦੇ ਦੇ, ਦੇ ਦੇ।
ਯਾਰ ਭੈਣ।
ਦੇ ਦੇ, ਦੇ ਦੇ, ਫੜ ਉਹ ਦੇ ਦੇ, ਦੇ ਦੇ, ਦੇ ਦੇ ਫਿਰ।
ਕਿੰਨੀ ਦਲਾਲੀ ਹੈ?
ਹੈ ਇਹਨੇ ਆਖਿਆ ਜੀ, ਕਹਿੰਦਾ 100 ਰੁਪਏ ਦੇ ਦੀ, ਮੈਂ ਦੇਤਾ ਬਸ।
ਉਹ ਤੂੰ ਦੇ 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 ਇਹਨੂੰ, ਦੇ ਦੇ।
200 ਦੇ ਬਾਈ।
ਮੈਂ ਨਾ ਦਿੰਦਾ ਨਹੀਂ ਯਾਰ, ਬਸ ਦਿੰਦਾ ਨਹੀਂ।
ਚੱਲ ਕੋਈ ਨਾ, ਸੌ ਦਵਾਤਾ ਯਾਰ।
ਦਿੰਦਾ ਨਹੀਂ ਯਾਰ, ਮੈਂ ਇਹਨੂੰ ਸੌਦਾ ਕਿਉਂ ਇਹਨੇ ਕਰਾਇਆ?
ਉਹ ਦੇ ਦੇ ਯਾਰ, ਉਹਨੂੰ ਦੇ ਦੇ ਕੋਈ, ਇਹ ਕੀ ਗੱਲ ਆ ਫਿਰ?
ਇਹਨੇ ਸੌਦਾ
ਸਦੀਕਾ ਲੈ ਲੈ ਤੂੰ, ਲੈ ਦਿੰਦਾ ਤੂੰ ਲੈ ਲੈ।
ਮੇਰੇ ਇਹਨੇ ਗੱਲ
ਆਪਾਂ ਗੱਲ ਕਰਕੇ ਕਰ।
ਉਹਨੇ ਨਹੀਂ ਆਪਾਂ
ਸੌਦਾ ਕਰਾਈ
ਉਹਨੇ ਸੌਦਾ ਦਾ ਸਿੱਧਾ ਹੋਈ, ਮੇਰੇ ਸੌਦਾ ਸਾਡਾ ਸਿੱਧਾ ਹੋਈ ਜਾਂਦਾ, ਤੂੰ ਵਿੱਚ ਆਇਆ ਬਸ।
ਅਰੇ ਵਿੱਚ ਬਾਅਦ ਚ ਯਾਰ ਘੰਟਾ।
ਐ ਮੈਂ
ਉਹ ਚੱਲ ਐਂ ਕਰੋ, ਅੱਧੋ ਅੱਧ ਕਰ ਲਓ ਯਾਰ, ਕੋਈ ਗੱਲ ਨਹੀਂ, ਅੱਧੋ ਅੱਧ ਕਰ ਲਓ।
ਕਿੰਨੇ ਰੁਪਏ ਆ?
200 ਦੇ ਦੇ। 400 ਬਣੂਗਾ, 200।
ਓਏ ਇਹਨੂੰ ਦੇ ਦੋ ਯਾਰ, ਆ ਗਰੀਬ ਹੈ। ਉਹ ਦੇ ਦੇ ਉਹਨੂੰ, ਉਹ ਐ ਨਹੀਂ ਗੱਲ ਹੁੰਦੀ।
ਗੱਲ ਤਾਂ ਇਹਨੇ ਕੀਤੀ ਇਹਨੇ।
ਉਹ ਗੱਲ ਦੇ ਦੇ ਆ ਭਾਈ, ਦੇ ਦੇ ਉਹਨੂੰ, ਫੜਾ ਦਿਓ ਗੱਲ ਦਿੱਤਾ।
200 ਦੇ ਦਿਓ। ਪੂਰੀ ਦਾ ਦਿਓ ਉਹਨੂੰ। ਸੌਦਾ ਇਹਦੇ ਨਾਲ ਗੱਲ ਹੋਈ।
ਦਬਾ ਦੇ।
ਉਹ ਫੜਾ।
100 ਹੋਰ ਦੇ ਦੇ, ਮਿੰਟ ਕਰੀ ਜਾਂ ਪਹਿਲੀ ਨਾ ਬੜਾ।
ਯਾਰ ਅੱਧੋ ਅੱਧ ਕਰਤੀ ਯਾਰ।
ਓਏ
ਆ ਜਾ।
ਤੈਨੂੰ ਮੰਡੀ ਹੋਣਾ, ਮੈਂ ਵੀ ਬਸ ਨਹੀਂ ਲੱਗਣੀ।
ਆ ਲੈ ਬਾਈ, ਉਹ ਕਹਿੰਦਾ ਐ ਨਹੀਂ ਗੱਲ ਬਣਦੀ, ਜਾਂ ਤਾਂ ਪੂਰੀ ਦਿਓ ਜਾਂ ਫਿਰ ਅੱਧੀ ਨਹੀਂ ਲੈਂਦੇ।
ਸੌਦਾ ਇਹਨੇ ਕਰਾਇਆ ਯਾਰ, ਆਪਾਂ ਇਹਨੇ ਮੇਰਾ 400 ਇਹਨੇ ਪਾਇਆ ਸੀ, ਦਿੱਤਾ ਤੈਨੂੰ 400 ਰੁਪਈਆ।
ਉਹ ਤਾਂ ਅਸੀਂ ਤਾਂ ਲੈਣੀ ਆ।
ਨਹੀਂ ਫਿਰ ਉਹ ਤੇਰਾ ਪਾਇਆ ਸੀ।
ਆਪਾਂ ਬੰਦਾ ਸਮਝ ਪਾਉਣੀ ਆ।
ਉਹ ਫਿਰ ਯਾਰ ਉਹ ਤਾਂ ਮੈਂ ਕਰਾਉਂਦਾ ਸੌਦਾ ਤਾਂ ਫਿਰ।
200 ਕੱਢੀ
ਮੈਂ ਅੱਧੋ ਅੱਧ ਕਰਾਉਂਦਾ ਸੀ, ਉਹਨੇ ਅੱਧੋ ਬਾਕੀ ਟਰਾਂਸਪੋਰਟ ਦਾ ਆਪਾਂ ਕੋਈ ਖਰਚਾ ਨਹੀਂ, ਕਿਸੇ ਤੋਂ ਕੋਈ ਪਰਚੀ ਨਹੀਂ ਲੈਂਦੇ ਹੈਗੇ।
ਠੀਕ ਹੈ।
ਲਿਖਾਈ ਲਿਖਾਈ ਦਾ ਹੀ ਖਰਚਾ ਹੈ।
ਇੱਥੇ ਇਕੱਲੀ ਲਿਖਾਈ ਲਿਖਾਈ ਆ। ਠੀਕ ਆ।
ਲੋਕੇਸ਼ਨ ਬਹੁਤ ਵਧੀਆ ਜੀ, ਰੋਡ ਦੇ ਉੱਪਰ ਹੈ, ਬਿਲਕੁਲ ਗ੍ਰਿਡ ਦੇ ਕੋਲੇ ਆ।
ਲੋਕੇਸ਼ਨ ਸਮਝਾਇਓ ਜੀ ਮਾੜੀ ਜੀ।
ਇਹ ਜਿਹੜੀ ਸੂਚ ਰੋਡ ਹੈ ਜੀ, ਚੌਕੇ ਤੋਂ ਸੂਚਾ ਨੂੰ ਰੋਡ ਜਾਂਦੀ ਹੈ, ਉਹਦੇ ਉੱਪਰ ਹੈ ਜੀ।
ਹਾਂਜੀ।
ਜਿਹੜਾ ਚੌਕੇ ਸਾਡਾ ਪਿੰਡ ਹੈ, ਇਹ ਤਪਾ ਮੰਡੀ ਤੋਂ ਵੀ 15 ਕਿਲੋਮੀਟਰ ਹੈ, ਰਾਮਪੁਰਾ ਤੋਂ ਵੀ, ਮੌੜ ਤੋਂ ਵੀ 15 ਕਿਲੋਮੀਟਰ ਤਕਰੀਬਨ। ਜਿਹੜੀਆਂ ਸਾਰੀਆਂ ਮੇਨ ਸੜਕਾਂ ਨੇ ਚਾਰ ਚੁਫੇਰੇ, ਜਿਹੜੀ ਮਤਲਬ ਬਰਨਾਲਾ ਤੋਂ ਮਾਨਸਾ ਹੈ, ਉਹ ਤੋਂ 7-8 ਕਿਲੋਮੀਟਰ।
ਮੇਨ ਰੋਡ ਆ ਜਿਹੜਾ।
ਹਾਂਜੀ, ਅਕਲੀਏ ਤੋਂ 7 ਕਿਲੋਮੀਟਰ ਹੈ, 6।
ਠੀਕ ਆ, ਤੇ ਲੱਗਦੀ ਹਰ ਮੰਗਲਵਾਰ ਆ ਨਾ ਜੀ?
ਹਰ ਮੰਗਲਵਾਰ ਹੈ ਜੀ।
ਹਫਤੇ 'ਚ ਇੱਕ ਦਿਨ ਲੱਗਦੀ ਆ।
ਹਾਂਜੀ, ਹਫ਼ਤੇ 'ਚ ਇੱਕ ਦਿਨ ਲੱਗਦੀ ਹੈ।
ਠੀਕ ਆ, ਤੇ ਬਾਕੀ ਚਾਹ ਲੰਗਰ ਪਾਣੀ ਦਾ ਪ੍ਰਬੰਧ ਹੁੰਦਾ ਬਾਈ, ਬਾਕੀ ਮਾਲ ਵੀ ਵਧੀਆ ਪਹੁੰਚਦਾ। ਕਿੰਨੇ ਕੁ ਸੌਦੇ ਹੋ ਜਾਂਦੇ ਆ ਜੀ ਮੰਡੀ 'ਚ?
ਸੌਦੇ ਤਕਰੀਬਨ ਹੋ ਜਾਂਦੇ ਆ 60 70 100 ਦੇ ਨੇੜੇ ਤੇੜੇ ਵੀ ਕਦੇ ਕਦੇ ਹੋ ਜਾਂਦੇ ਆ।
ਕਦੇ ਕਦੇ ਹੋ ਜਾਂਦੇ ਆ। ਠੀਕ ਹੈ ਜੀ। ਤੇ ਵਪਾਰੀ ਕਿੱਥੋਂ ਆਉਂਦਾ ਜੀ ਫਿਰ ਆਪਣੇ?
ਵਪਾਰੀ ਆਪਣੇ ਬਸ ਇਹਨਾਂ ਮੰਡੀਆਂ 'ਚ ਹੀ ਆਉਂਦਾ ਜੀ, ਬਾਕੀ ਜਿਵੇਂ ਪਿਛਲੀ ਵਾਰੀ ਇੱਧਰ ਮਲੇਰਕੋਟਲਾ ਸਾਈਡ ਤੋਂ ਵੀ ਆਏ ਸੀ।
ਠੀਕ ਹੈ ਜੀ।
ਬਾਕੀ ਰਾਮਪੁਰੇ ਤੋਂ ਜਾਂ ਜਿਵੇਂ ਤਪਾ ਵਗੈਰਾ ਹੈਗਾ, ਇੱਥੋਂ ਆਉਂਦੇ, ਇੱਥੋਂ ਜ਼ਿਆਦਾ ਆਉਂਦੇ।
ਠੀਕ ਹੈ ਜੀ। ਆ ਬਾਈ, ਵੱਧ ਤੋਂ ਵੱਧ ਵੀਰ ਇਹ ਮੰਡੀ ਦੇ ਵਿੱਚ ਪਹੁੰਚਿਆ ਕਰੋ, ਹਰ ਮੰਗਲਵਾਰ ਨੂੰ ਲੱਗਦੀ ਆ। ਤੇ ਸਦੀਕ ਚਾਚਾ ਵੀ ਹੁੰਦਾ ਆ। ਚਾਚਾ।
ਪੱਕਿਆ ਕਰਾਂ।
ਵੀ ਹਰ ਮੰਗਲਵਾਰ ਇਹ ਮੰਡੀ ਲੱਗਦੀ ਆ, ਵਧੀਆ ਮੰਡੀ ਭਰਦੀ ਆ, ਮਾਲ ਵਧੀਆ ਪੂਰਾ ਫੁੱਲ ਆਉਂਦਾ।
ਹੋਰ ਜੀ ਕਿਰਾਏ ਨੇ ਬਹੁਤ।
ਪੰਜ ਛੇ ਕਰਾਤੇ। ਠੀਕ ਹੈ।
ਵਧੀਆ ਮੰਡੀ 'ਚ ਸੌਦੇ ਹੁੰਦੇ ਆ।
ਮੰਡੀ ਦੀ ਕਿੰਨੇ ਵਜੇ ਭਰਨ ਲੱਗ ਜਾਂਦੀ ਆ?
ਸਵੇਰੇ 7 ਵਜੇ ਤੋਂ 5 ਵਜੇ ਤੱਕ।
ਠੀਕ ਹੈ, ਸਵੇਰੇ 7 ਵਜੇ ਤੋਂ ਲੈ ਕੇ 5 ਵਜੇ ਤੱਕ ਤੁਸੀਂ ਉਰੇ ਹੁੰਦੇ ਹੋ?
ਬਿਲਕੁਲ ਉਰੇ।
ਠੀਕ ਹੈ ਜੀ, ਧੰਨਵਾਦ ਜੀ।